ਪ੍ਰਭ ਮਿਲਬੈ ਕੋ ਪ੍ਰੀਤ ਮਨ ਲਾਗੀ। ਪ੍ਰਭ ਮਿਲਬੈ ਕੋ ਪ੍ਰੀਤ ਮਨ ਲਾਗੀ।
ਮਿੱਟੀਓ ਅੰਧੇਰ ਮਿਲਤ ਹਰ ਨਾਨਕ, ਮਿੱਟੀਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ
ਕੀ ਸੋਈ ਜਾਗੀ।
ਜਨਮ ਜਨਮ ਕੀ
ਸੋਈ ਜਾਗੀ। ਪ੍ਰਭ ਮਿਲਬੈ ਕੋ ਪ੍ਰੀਤ ਮਨ ਲਾਗੀ।
ਪ੍ਰਭ ਮਿਲਬੈ
ਕੋ ਪ੍ਰੀਤ ਮਨ ਲਾਗੀ।
ਪਾਹਿ ਲਗੋ
ਮੋਹਿ
ਕਰੋ ਬੇਨਤੀ,
ਪਾਇ ਲਗੋ ਮੋਹਿ
ਕਰੋ
ਬੇਨਤੀ। ਕੋ ਸੰਤ ਮਿਲੈ ਵਡ ਭਾਗੀ। ਕੋ ਸੰਤ ਮਿਲੈ ਵਡ ਭਾਗੀ। ਪ੍ਰਭ ਮਿਲਬੈ ਕੋ ਪ੍ਰੀਤ ਮਨ ਲਾਗੀ। ਪ੍ਰਭ ਮਿਲਬੈ ਕੋ ਪ੍ਰੀਤ ਮਨ ਲਾਗੀ।
ਪ੍ਰੀਤ ਮਨ ਲਾਗੀ,
ਪ੍ਰੀਤ ਮਨ
ਲਾਗੀ।
ਵਾਹਿਗੁਰੂ।
ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਹੁਕਮ ਪਛਾਨ ਸੋਏ ਕੋ ਜਾਨ, ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਹੁਕਮ ਪਛਾਨ ਸੋਏ ਕੋ ਜਾਨ, ਹੁਕਮ ਪਛਾਨ ਸੋਏ ਕੋ ਜਾਨ, ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਅਵਲ ਅੱਲਾ ਨੂਰ ਉਪਾਇਆ,
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ।
ਅਵਲ ਅੱਲਾ ਨੂਰ ਉਪਾਇਆ,
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ।
ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਕੌਣ
ਉਪਜਿਆ, ਭਲੇ ਕੋ ਮੰਦੇ,
ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਹੁਕਮ ਪਛਾਨ ਸੋਇ ਕੋ ਜਾਣ, ਹੁਕਮ ਪਛਾਨ ਸੋਇ ਕੋ ਜਾਣ, ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਲੋਗਾ ਭਰਮ ਨ ਭੂਲੋ ਪਾਈ, ਭਰਮ ਨਾ ਭੂਲੋ ਪਾਈ, ਭਰਮ ਨਾ ਭੂਲੋ ਪਾਈ। ਲੋਗਾ ਭਰਮ ਨ ਭੂਲੋ ਭਰਮ ਨਾ ਭੂਲੋ ਪਾਈ, ਭਰਮ ਨਾ ਭੂਲੋ ਪਾਈ।
ਪਾਈ,
ਖਾਲਕ ਖਲਕ
ਖਲਕ ਮੈਂ ਖਾਲਕ
ਪੂਰ ਰਹਿਓ ਸਰਬ ਠਾਈ, ਪੂਰ ਰਹਿਓ ਸਰਬ ਠਾਈ। ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਓ ਸਭ ਠਾਈ। ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਹੁਕਮ ਪਛਾਨ
ਸੋਏ ਕੋ ਜਾਣ,
ਹੁਕਮ ਪਛਾਨ ਸੋਏ ਕੋ ਜਾਣ, ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਮਾਟੀ ਏਕ ਅਨੇਕ ਬਾਤ ਕਰ ਸਾਜਿਆ।
ਸਾਜਨ ਹਾਰੇ, ਸਾਜਨ ਹਾਰੇ।
ਸਾਜੀ
ਮਾਟੀ ਏਕ ਅਨੇਕ ਸਾਜੀ ਸਾਜਨ ਹਾਰੇ,
ਬਾਤ ਕਰ, ਸਾਜੀ ਸਾਜਣ ਹਾਰੇ।
ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰ, ਨਾ ਕਛ ਪੋਚ ਕੁੰਭਾਰ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ
ਵਿਚਾਰ, ਨਾ ਕਛ ਪੋਚ ਕੁੰਭਾਰ।
ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ
ਪੋਚ ਕੁੰਭਾਰ।
ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਹੁਕਮ ਪਛਾਨ ਸੋਇ ਕੋ ਜਾਣ, ਹੁਕਮ ਪਛਾਨ ਸੋਇ ਕੋ ਜਾਣ। ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਸਭ ਮੈਂ ਸੱਚਾ ਏਕੋ ਸੋਈ, ਤਿਸ ਕਾ
ਕੀਆ ਸਭ ਕਛ ਹੋਈ,
ਤਿਸ ਕਾ ਕੀਆ
ਸਭ ਕਛ ਹੋਈ।
ਹੁਕਮ ਪਛਾਨੈ ਸੋਏ ਕੋ ਜਾਣੈ, ਹੁਕਮ ਪਛਾਨੈ ਸੋਏ ਕੋ ਜਾਣੈ। ਬੰਦਾ
ਕਹੀਐ ਸੋਈ,
ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਅੱਲੋ ਅਲਖ ਨ ਜਾਈ ਲਖੀਆ, ਗੁਰ ਗੁੜ ਦੀਨਾ
ਮਿੱਠਾ, ਗੁਰ ਗੁੜ ਦੀਨਾ ਮਿੱਠਾ।
ਅੱਲੋ ਅਲਖ
ਨਾ ਜਾਈ ਲਖਿਆ,
ਗੁਰ ਗੁੜ ਦੀਨਾ
ਮਿੱਠਾ, ਗੁਰ ਗੁੜ ਦੀਨਾ ਮਿੱਠਾ।
ਕਹਿ ਕਬੀਰ ਮੇਰੀ ਸੰਕਾ ਨਾਸੀ, ਕਹਿ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ। ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ। ਹੁਕਮ ਪਛਾਨ ਸੋਏ ਕੋ ਜਾਣ, ਜਾਣੈ ਹੁਕਮ ਪਛਾਨ ਸੋਏ ਕੋ ਜਾਣ। ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ, ਬੰਦਾ ਕਹੀਐ ਸੋਈ।
ਵਾਹਿਗੁਰੂ।
ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਜੀ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਾਸ ਸਾਸ ਪੂਰੇ ਗੁਰ ਕਾ ਸੁਣੋ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂੜ ਮਨ ਮੰਗ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਹਰ ਧਨ ਕੇ ਭਰ ਲਿਓ ਭੰਡਾਰ, ਹਰ ਧਨ ਕੇ ਭਰ ਲਿਓ ਭੰਡਾਰ। ਨਾਨਕ ਗੁਰ ਪੂਰੇ ਨਮਸਕਾਰ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ
ਚਿੰਦ।
ਮਨ ਅੰਤਰ ਕੀ ਉਤਰੈ ਚਿੰਦ, ਮਨ ਅੰਤਰ ਕੀ ਉਤਰੈ ਚਿੰਦ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਰਦਿਕ ਧੰਨਵਾਦ ਹੈ ਸਤਿਕਾਰਯੋਗ ਭਾਈ ਸੁੰਦਰ ਸਿੰਘ ਜੀ ਦਿੱਲੀ ਵਾਲਿਆਂ ਦੇ ਰਾਗੀ ਜਥੇ ਦਾ, ਜਿਨ੍ਹਾਂ ਨੂੰ ਬੜੇ ਪਿਆਰ ਅਤੇ ਰਸ ਵਿੱਚ ਭਿੱਜ ਕੇ ਬੜੇ ਟਿਕਾਅ ਵਿੱਚ ਆਪ ਜੀ ਨੂੰ ਗੁਰਬਾਣੀ ਕੀਰਤਨ ਸਰਵਣ ਕਰਵਾਇਆ ਹੈ ਅਤੇ ਸਤਿਗੁਰਾਂ ਦੇ ਉਪਦੇਸ਼ ਦੇ ਨਾਲ ਜੋੜਨ ਦਾ ਯਤਨ ਕੀਤਾ ਹੈ। ਭਾਈ ਸਾਹਿਬ ਜੀ ਦਾ ਜਥਾ ਪਿਛਲੇ ਤਕਰੀਬਨ 1 ਮਹੀਨੇ ਤੋਂ ਆਪ ਸੰਗਤਾਂ ਦੀ ਸੇਵਾ ਗੁਰਬਾਣੀ ਕੀਰਤਨ ਦੁਆਰਾ ਕਰ ਰਹੇ ਸਨ। ਅੱਜ ਦਾ ਇਸ ਫੇਰੀ ਦਾ ਐਤਵਾਰ ਦਾ ਇਹਨਾਂ ਦਾ ਆਖਰੀ ਦੀਵਾਨ ਸੀ। 2 ਦਿਨ ਤੱਕ ਇਹਨਾਂ ਨੇ ਵਾਪਸ ਇੰਡੀਆ ਪਰਤ ਜਾਣਾ ਹੈ। ਸੋ ਬੜੇ ਪਿਆਰ ਨਾਲ ਵਿਚਰ ਕੇ ਸੇਵਾ ਕੀਤੀ ਹੈ। ਸਤਿਗੁਰੂ ਦੇ ਜਥੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਸਿੱਖ ਕੌਮ ਸਿੱਖ ਪੰਥ ਦੀ ਸੇਵਾ ਕਰਦੇ ਰਹਿਣ। ਗੁਰਦੁਆਰਾ ਸਾਹਿਬ ਵਿਖੇ ਅੱਜ ਨਗਰ ਕੁੱਦੋਵਾਲ ਦੀਆਂ ਸੰਗਤਾਂ, ਜਿਨ੍ਹਾਂ ਵੱਲੋਂ ਹਰ ਸਾਲ ਜੋ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨਗਰ ਕੁੱਦੋਵਾਲ ਦੇ ਵਿੱਚ ਆਏ, ਉਹਨਾਂ ਦੀ ਯਾਦ ਦੇ ਵਿੱਚ ਉੱਥੇ ਗੁਰਦੁਆਰਾ ਹੈ ਔਰ ਉੱਥੇ ਜੋੜ ਮੇਲਾ ਹਰ ਸਾਲ ਲੱਗਦਾ ਹੈ। ਉਸ ਜੋੜ ਮੇਲੇ ਦੇ ਸੰਬੰਧ ਦੇ ਵਿੱਚ ਨਗਰ ਕੁੱਦੋਵਾਲ ਦੀਆਂ ਸੰਗਤਾਂ ਵੱਲੋਂ ਹਰ ਸਾਲ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਜਾਂਦੀ ਹੈ ਔਰ ਇਸੇ ਤਰ੍ਹਾਂ ਹੀ ਇਸ ਵੀਕਐਂਡ ਤੇ ਨਗਰ ਨਿਵਾਸੀਆਂ ਵੱਲੋਂ ਅਖੰਡ ਪਾਠ ਸਾਹਿਬ ਦੀ ਸੇਵਾ ਹੋਈ ਹੈ, ਗੁਰੂ ਕੇ ਲੰਗਰਾਂ ਦੀ ਸੇਵਾ ਹੋਈ ਹੈ। ਅਤੇ ਅੱਜ ਸਵੇਰੇ ਭਾਈ ਅਨਮੋਲਪ੍ਰੀਤ ਸਿੰਘ ਜੀ ਢਿੱਲੋਂ ਪਰਿਵਾਰ ਵੱਲੋਂ ਸਤਿਗੁਰਾਂ ਦੀਆਂ ਬਖਸ਼ੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਏ ਅਖੰਡ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ ਹਨ ਅਤੇ ਪਰਿਵਾਰ ਵੱਲੋਂ ਲੰਗਰਾਂ ਦੀ ਸੇਵਾ ਹੋ ਰਹੀ ਹੈ ਔਰ ਨਗਰ ਨਿਵਾਸੀਆਂ ਵੱਲੋਂ ਵੀ ਲੰਗਰਾਂ ਦੀ ਸੇਵਾ ਹੋ ਰਹੀ ਹੈ। ਆਪ ਸਮੂਹ ਸੰਗਤਾਂ ਨੇ ਦੀਵਾਨ ਦੀ ਸਮਾਪਤੀ ਤੋਂ ਉਪਰੰਤ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਔਰ ਇਹ ਜੋ ਹਫਤਾ ਲੰਘ ਕੇ ਗਿਆ ਹੈ, ਇਸ ਹਫਤੇ ਦੇ ਵਿੱਚ ਜੋ ਪੰਥਕ ਦਿਹਾੜੇ ਲੰਘੇ ਹਨ, 11 ਫਰਵਰੀ ਦਾ ਦਿਹਾੜਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਸੀ ਔਰ 12 ਫਰਵਰੀ ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦਿਵਸ, ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਹੋਏ ਔਰ 52 ਰਾਜਿਆਂ ਨੂੰ ਲੈ ਕੇ ਉਹ ਬਾਹਰ ਆਏ, ਉਹ ਦਿਹਾੜਾ 12 ਫਰਵਰੀ ਦਾ ਹੈ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ, ਔਰ ਉਹ ਲੰਘ ਕੇ ਗਿਆ ਹੈ 12 ਫਰਵਰੀ ਨੂੰ। ਔਰ 12 ਫਰਵਰੀ ਦਾ ਦਿਹਾੜਾ ਹੀ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਵੀ ਹੈ, ਪ੍ਰਕਾਸ਼ ਦਿਹਾੜਾ ਹੈ। ਸੋ ਇਹਨਾਂ ਦਿਹਾੜਿਆਂ ਨੂੰ ਵੀ ਯਾਦ ਕੀਤਾ ਜਾਵੇਗਾ। ਅੱਜ ਪ੍ਰੋਫੈਸਰ ਸਾਹਿਬ ਸਿੰਘ, ਜਿਨ੍ਹਾਂ ਦੀ ਕਿ ਪੰਥ ਨੂੰ ਬੜੀ ਦੇਣ ਹੈ, ਜਿਨ੍ਹਾਂ ਨੇ ਦਰਪਨ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਔਰ ਹੋਰ ਬਾਣੀਆਂ ਦੇ ਵੱਖਰੇ ਵੱਖਰੇ ਟੀਕੇ ਜਿਨ੍ਹਾਂ ਨੇ ਲਿਖੇ ਔਰ ਕਾਫੀ ਕਿਤਾਬਾਂ ਉਹਨਾਂ ਨੇ ਸਿੱਖ ਪੰਥ ਦੀ ਝੋਲੀ ਦੇ ਵਿੱਚ ਪਾਈਆਂ ਹਨ, ਉਹਨਾਂ ਦਾ ਵੀ ਅੱਜ ਜਨਮ ਦਿਹਾੜਾ ਹੈ। ਅਤੇ ਸੰਤ ਸਿੰਘ ਜੀ ਮਸਕੀਨ, ਜਿਨ੍ਹਾਂ ਨੂੰ ਸੰਗਤਾਂ ਭਲੀ ਭਾਂਤ ਜਾਣਦੇ ਹੋ, ਉਹ ਅੱਜ ਦੇ ਦਿਨ ਚੜ੍ਹਾਈ ਕੀਤੇ ਸਨ ਔਰ ਉਹਨਾਂ ਦੀ ਬਰਸੀ ਵੀ ਅੱਜ ਦੇ ਦਿਨ ਹੈ। ਸੋ ਇਹਨਾਂ ਦਿਹਾੜਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ।
ਹੁਣ ਸਾਡੇ ਸਤਿਕਾਰਯੋਗ ਭਾਈ ਜਸਵੰਤ ਸਿੰਘ ਜੀ ਅੰਮ੍ਰਿਤਸਰ ਵਾਲਿਆਂ ਦਾ ਰਾਗੀ ਜਥਾ ਆਪ ਜੀ ਨੂੰ ਕੀਰਤਨ ਸਰਵਣ ਕਰਵਾਉਣਗੇ। ਇਹਨਾਂ ਤੋਂ ਉਪਰੰਤ ਕਥਾ ਹੋਵੇਗੀ। ਗਿਆਨੀ ਸ਼ਬਤੇਜ ਸਿੰਘ ਜੀ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਉਪਰੰਤ ਢਾਡੀ ਜਥਾ ਇਤਿਹਾਸ ਸਰਵਣ ਕਰੇਗਾ। ਪਿਆਰ ਸਤਿਕਾਰ ਦੇ ਨਾਲ ਜੁੜ ਬੈਠ ਕੇ ਪ੍ਰੋਗਰਾਮ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ। ਇਹ ਦੀਵਾਨ ਸਾਰਾ ਦਿਨ ਹੀ ਚੱਲਣਗੇ, ਸੋ ਆਪ ਜੀ ਨੇ ਜੁੜ ਬੈਠ ਕੇ ਸਰਵਣ ਕਰਨਾ ਜੀ। ਸਰਵਣ ਕਰੋ ਗੁਰਬਾਣੀ ਕੀਰਤਨ ਭਾਈ ਜਸਵੰਤ ਸਿੰਘ ਜੀ ਹੋਰਾਂ ਦੇ ਜਥੇ ਪਾਸੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਗੁਰ ਪੂਰਾ ਜਿਨ ਸਿਮਰੇ।